Ready start. ਸਿੱਖਿਆ ਜਗਤ ਵਿੱਚ ਪੜ੍ਹਿਆ ਜਾਂਦਾ ਮਨੋਵਿਗਿਆਨ ਵਿਸ਼ਾ ਬਹੁਤ ਹੀ ਫਾਇਦੇਮੰਦ ਹੈ ਡੰਡੀ। ਇਸ ਵਿਸ਼ੇ ਵਿੱਚ ਜ਼ਿੰਦਗੀ ਦੇ ਹਰੇਕ ਪੱਖ ਦਾ ਗਿਆਨ ਕਰਵਾਇਆ ਜਾਂਦਾ ਹੈ ਅਤੇ ਇਹਨਾਂ ਪੱਖਾਂ ਵਿੱਚ ਸੁਧਾਰ ਅਤੇ ਇਲਾਜ ਕਰਨ ਦੇ ਉਪਰਾਲੇ ਕੀਤੇ ਜਾਂਦੇ ਹਨ ਡੰਡੀ। ਇੱਕ ਸਧਾਰਨ ਬੁੱਧੀ ਵਾਲਾ ਵਿਦਿਆਰਥੀ ਇਸ ਵਿਸ਼ੇ ਨੂੰ ਆਸਾਨੀ ਨਾਲ ਪੜ੍ਹ ਸਕਦਾ ਹੈ ਡੰਡੀ। ਇਸ ਵਿਸ਼ੇ ਵਿੱਚੋਂ ਮਾਨਸਿਕ ਸਮੱਸਿਆਵਾਂ ਜਿਵੇਂ ਕਿ ਤਣਾਅ, ਡਿਪਰੈਸ਼ਨ, ਨਿਰਾਸ਼ਾ ਅਤੇ ਹੋਰ ਰੋਗਾਂ ਦਾ ਜ਼ਿਕਰ ਅਤੇ ਇਲਾਜ ਕੀਤਾ ਜਾਂਦਾ ਹੈ। ਸਿੱਖਿਆ ਖੇਤਰ ਵਿੱਚ ਤਕਨੀਕੀ ਢੰਗਾਂ ਨਾਲ ਵਿਦਿਆਰਥੀਆਂ, ਅਧਿਆਪਕਾਂ ਅਤੇ ਸਿੱਖਿਆ ਸੰਸਥਾਵਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਉਪਰਾਲੇ ਕੀਤੇ ਜਾਂਦੇ ਹਨ ਡੰਡੀ। ਸਮਾਜਿਕ ਤੌਰ 'ਤੇ ਸਮਾਜ ਦੇ ਦੂਸਰੇ ਲੋਕਾਂ ਨਾਲ ਚੰਗੇ ਸੰਬੰਧ ਬਣਾਉਣ ਲਈ ਗਿਆਨ ਅਤੇ ਕੋਸ਼ਿਸ਼ ਕੀਤੀ ਜਾਂਦੀ ਹੈ ਡੰਡੀ। ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਚੰਗੇ ਸੰਬੰਧ ਸਥਾਪਿਤ ਕੀਤੇ ਜਾਂਦੇ ਹਨ ਡੰਡੀ। ਇਸ ਤਰ੍ਹਾਂ ਇਸ ਮਨੋਵਿਗਿਆਨ ਵਿਸ਼ੇ ਦਾ ਕਾਰਜ ਖੇਤਰ ਵਿਸ਼ਾਲ ਹੁੰਦਾ ਹੈ ਅਤੇ ਸਾਡੀ ਵਿਹਾਰਿਕ ਜ਼ਿੰਦਗੀ ਨੂੰ ਸਫਲ ਬਣਾਉਣ ਲਈ ਇਸ ਦਾ ਪ੍ਰਯੋਗ ਹੁੰਦਾ ਹੈ ਡੰਡੀ। ਉਪਰੋਕਤ ਡਾਕਟਰੀ ਸਿੱਖਿਆ ਅਤੇ ਸਮਾਜਿਕ ਖੇਤਰਾਂ ਤੋਂ ਇਲਾਵਾ ਮਨੋਵਿਗਿਆਨ ਵਿਸ਼ੇ ਦੀਆਂ ਕੀਤੀਆਂ ਜਾਂਦੀਆਂ ਖੋਜਾਂ ਦਾ ਪ੍ਰਯੋਗ ਕਾਨੂੰਨੀ ਅਪਰਾਧ ਅਤੇ ਸਜ਼ਾ, ਉਦਯੋਗ ਜਗਤ ਵਿੱਚ ਉਦਯੋਗਾਂ ਵਿੱਚ ਸੁਧਾਰ, ਪ੍ਰਬੰਧਕਾਂ ਅਤੇ ਮਜ਼ਦੂਰਾਂ ਵਿੱਚ ਚੰਗਾ ਸੰਬੰਧ ਕਾਇਮ ਕਰਨ ਅਤੇ ਰਾਜਨੀਤਿਕ ਖੇਤਰ ਵਿੱਚ ਲੋਕਾਂ ਦੀ ਮਨੋਬਿਰਤੀ ਵੇਖਣ ਲਈ ਕੀਤਾ ਜਾਂਦਾ ਹੈ ਡੰਡੀ। ਇਸ ਤਰ੍ਹਾਂ ਮਨੋਵਿਗਿਆਨ ਵਿਸ਼ਾ ਬਹੁਤ ਹੀ ਉਪਯੋਗੀ ਅਤੇ ਲਾਭਦਾਇਕ ਹੈ ਡੰਡੀ। ਇਹ ਆਮ ਸੁਣਿਆ ਜਾਂਦਾ ਹੈ ਕਿ ਪੰਜਾਬ ਦੇ ਬਹੁਤੇ ਹਸਪਤਾਲਾਂ ਵਿੱਚ ਲੁੱਟ ਮੱਚੀ ਹੋਈ ਹੈ ਡੰਡੀ। ਇਹ ਵੀ ਸੁਣਨ ਵਿੱਚ ਆਉਂਦਾ ਰਹਿੰਦਾ ਹੈ ਕਿ ਮਰੀਜ਼ ਦੇ ਪਰਿਵਾਰ ਵੱਲੋਂ ਜਦੋਂ ਕੈਸ਼ ਕਾਊਂਟਰ 'ਤੇ ਬਿੱਲ ਦਾ ਭੁਗਤਾਨ ਕੀਤਾ ਜਾਂਦਾ ਹੈ ਤਾਂ ਬਿੱਲ ਵਿੱਚ ਪੈਸੇ ਵੱਧ ਲਾ ਦਿੱਤੇ ਜਾਂਦੇ ਹਨ ਡੰਡੀ। ਜਦੋਂ ਬਿੱਲ ਦਾ ਭੁਗਤਾਨ ਕਰਨ ਵਾਲਾ ਬਿੱਲ ਨੂੰ ਦੇਖਦਾ ਹੈ ਤਾਂ ਵੱਧ ਲੱਗੇ ਪੈਸਿਆਂ ਦਾ ਇਤਰਾਜ਼ ਕਰਨ 'ਤੇ ਕੈਸ਼ ਕਾਊਂਟਰ ਦੇ ਮੁਲਾਜ਼ਮਾਂ ਵੱਲੋਂ ਸੌਰੀ ਕਹਿ ਕੇ ਪੈਸੇ ਘਟਾ ਦਿੱਤੇ ਜਾਂਦੇ ਹਨ ਡੰਡੀ। ਪਰ ਬਹੁਤੇ ਲੋਕ ਅਜਿਹੇ ਵੀ ਹੁੰਦੇ ਹਨ ਜੋ ਮਰੀਜ਼ ਨੂੰ ਛੁੱਟੀ ਮਿਲਣ 'ਤੇ ਬਿੱਲ ਦਾ ਛੇਤੀ ਛੇਤੀ ਭੁਗਤਾਨ ਕਰਕੇ ਹਸਪਤਾਲ ਵਿੱਚੋਂ ਨਿਕਲਣ ਦੀ ਕਰਦੇ ਹਨ, ਬਿੱਲ ਨੂੰ ਦੇਖਦੇ ਤੱਕ ਨਹੀਂ ਡੰਡੀ। ਇਸ ਤੋਂ ਅੱਗੇ ਬੇਲੋੜੀਆਂ ਸਰਜਰੀਆਂ, ਬੇਲੋੜੇ ਟੈਸਟ, ਸਕੈਨਾਂ ਤੇ ਐਕਸ-ਰੇ ਆਦਿ ਦੇ ਨਾਵਾਂ 'ਤੇ ਵੀ ਮਰੀਜ਼ ਦੀ ਜੇਬ 'ਤੇ ਬੇਲੋੜਾ ਭਾਰ ਪਾਇਆ ਜਾ ਰਿਹਾ ਹੈ ਡੰਡੀ। ਉਪਰੋਕਤ ਵਰਤਾਰਾ ਜਿੱਥੇ ਨਿੰਦਣਯੋਗ ਹੈ, ਉੱਥੇ ਸਰਕਾਰ ਨੂੰ ਇਸ ਪਾਸੇ ਤੁਰੰਤ ਧਿਆਨ ਦੇ ਕੇ ਹੁੰਦੀ ਇਸ ਲੁੱਟ ਤੋਂ ਲੋਕਾਂ ਨੂੰ ਬਚਾਇਆ ਜਾਵੇ ਡੰਡੀ।